ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਾਣਾ ਰਣਜੀਤ ਸਿੰਘ ਗਿੱਲ ਦੇ ਵੱਲੋਂ ਅੱਜ ਕੁਰਾਲੀ ਦੇ ਵਿੱਚ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਤੇ ਨਾਲ ਦੀ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਚੋਣ ਪ੍ਰਚਾਰ ਵੀ ਕੀਤਾ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਪੰਜਾਬ ਬਚਾਓ ਯਾਤਰਾ ਦੇ ਵਿੱਚ ਸੁਖਬੀਰ ਬਾਦਲ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਸੁਖਬੀਰ ਸਿੰਘ ਬਾਦਲ ਆ ਚੁੱਕੇ ਨੇ। ਸਾਰੀ ਆਡੀਅੰਸ ਨੂੰ ਬੇਨਤੀ ਹੈ ਕਿ ਆਪਦੇ ਆਪਦੇ ਟਰੈਕਟਰਾਂ ਤੇ ਬੈਠਣ ਦੀ ਕਿਰਪਾਲਤਾ ਕਰੋ ਤੇ ਸੜਕ ਦੀ ਮੇਰਾ ਵੀਰ ਨਿਗਰਾਨੀ ਰੱਖੋ। ਦੁਬਾਰਾ ਫਿਰ
ਕੀਤਾ ਜਾ ਰਿਹਾ ਹੈ।
ਆਮ ਪਾਰਟੀ ਨੇ ਮੱਧ ਪ੍ਰਦੇਸ਼ ਤੋਂ ਲਿਆ ਕੇ ਬੰਦਾ ਖੜਾ ਕਰਤਾ, ਕਾਂਗਰਸ ਪਾਰਟੀ ਨੇ ਚਾਰ ਜ਼ਿਲ੍ਹੇ ਨੱਪ ਕੇ ਬੰਦਾ ਖੜਾ ਕਰਤਾ। ਜਿਹੜੇ ਜਿੱਤ ਕੇ ਗਏ ਉਹ ਮੁੜ ਕੇ ਨਹੀਂ ਆਏ, ਅਤੇ ਹਾਰ ਕੇ ਵੀ ਤੁਹਾਡੇ 'ਚ ਰਹੇ। ਮੈਂ ਤੁਹਾਡਾ, ਤੁਸੀਂ ਮੇਰੇ, ਆਪਣਾ ਹੈ, ਆਪਣਾ ਬਣਾ ਹੈ। ਆਪਣੇ ਨੂੰ ਪਹਿਚਾਣੋ, ਬੇਗਾਨਿਆਂ ਨੂੰ ਸਤਿਕਾਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੰਗ ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਪੰਜਾਬ ਦਾ ਦੁਕਾਨਦਾਰ ਹੈ। ਦੂਜੇ ਪਾਸੇ ਦਿੱਲੀ ਵਾਲੇ ਹੰਕਾਰੀ ਪਾਰਟੀਆਂ ਜਿਹੜੀਆਂ ਕੱਲੀ ਇੱਥੇ ਲੁੱਟਣ ਆਉਂਦੀਆਂ।
ਤੇ ਇੱਥੇ ਧੱਕਾ ਕਰਨ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ। ਤੁਸੀਂ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ, ਜੋ ਕੁਝ ਵੀ ਤਰੱਕੀ ਹੋਈ ਹੈ, ਤੁਹਾਡੀ ਆਪਣੀ ਖਾਲਸਾ ਪੰਥ ਦੀ, ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਹੈ। ਇਸ ਕਰਕੇ ਆਓ, ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਣੀ ਖੇਤਰੀ ਪਾਰਟੀ, ਆਪਣੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਈਏ। ਆ ਇੱਕ ਢਾਲ ਬਣ ਕੇ ਤੁਹਾਡੇ ਵਾਸਤੇ ਖੜੂਗੀ ਤੇ ਤੁਹਾਡੀ ਲੜਾਈ ਪਾਰਲੀਮੈਂਟ ਲੜੂਗੀ। ਤੁਹਾਡੀ ਆਪਣੀ ਖਾਲਸਾ ਪੰਥ ਦੀ, ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਹੈ। ਇਸ ਕਰਕੇ ਆਓ, ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਣੀ ਖੇਤਰੀ ਪਾਰਟੀ, ਆਪਣੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਈਏ। ਆ ਇੱਕ ਢਾਲ ਬਣ ਕੇ ਤੁਹਾਡੇ ਵਾਸਤੇ ਖੜੂਗੀ ਤੇ ਤੁਹਾਡੀ ਲੜਾਈ ਪਾਰਲੀਮੈਂਟ ਲੜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖੀਆਂ ਤਸਵੀਰਾਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਬਹੁਤ ਹੀ ਮਾੜੇ ਹਾਲਾਤ ਚੱਲ ਰਹੇ ਨੇ। ਅਗਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਇੱਕੋ ਇੱਕ ਹਮਾਇਤੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਕਹਿੰਦੇ ਨੇ ਦਿੱਲੀ ਦੇ ਲਾਲੇ ਬਾਣੀਏ, ਕਹਿੰਦੇ ਨੇ ਪੰਜਾਬ ਨੂੰ ਲੁੱਟ ਰਹੇ ਨੇ। ਉਹਨਾਂ ਨੇ ਫੇਰ ਤੋਂ ਅਪੀਲ ਕੀਤੀ ਹੈ ਕਿ ਪੰਜਾਬ ਨੂੰ ਅਗਰ ਜੇ ਕੋਈ ਬਚਾਉਣਾ ਹੈ, ਨਸ਼ੇ ਨੂੰ ਖਤਮ ਕਰਨਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੋ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।